ਅੱਜ ਦੀ ਜਿਹੜੀ ਤੁਹਾਨੂੰ ਕਹਾਣੀ ਸੁਣਾਉਣ ਜਾ ਰਿਹਾ, ਇਹ ਕਹਾਣੀ ਇਸ ਰਿਕਸ਼ਾ ਚਾਲਕ ਭੈਣ ਦੀ ਹੈ। ਇਹ ਭੈਣ ਘਰ ਦੀਆਂ ਮਜਬੂਰੀਆਂ ਕਰਕੇ ਰਿਕਸ਼ਾ ਚਲਾਉਂਦੀ ਹੈ, ਪਰ ਇਸ ਨੂੰ ਰਿਕਸ਼ਾ ਚਲਾਉਣਾ ਇਹਦੇ ਲਈ ਇੰਨਾ ਕੁ ਮੁਸ਼ਕਲ ਕਰ ਦਿੱਤਾ ਗਿਆ ਕਿ ਇਹ ਰੋ ਰੋ ਕੇ ਆਪਣੀਆਂ ਸਾਰੀਆਂ ਗੱਲਾਂ ਦੱਸਦੀ ਹੈ। ਇਹ ਭੈਣ ਜਦੋਂ ਰਿਕਸ਼ਾ ਚਲਾਉਂਦੀ ਹੈ ਤਾਂ ਇਹਦੇ ਦੂਜੇ ਜਿਹੜੇ ਰਿਕਸ਼ਾ ਚਲਾਉਣ ਵਾਲੇ ਬੰਦੇ ਆ ਤਾਂ ਇਹਨੂੰ ਇਹ ਕਹਿੰਦੇ ਆ ਕਿ ਤੈਨੂੰ ਸ਼ਰਮ ਨਹੀਂ ਆਉਂਦੀ ਰਿਕਸ਼ਾ ਚਲਾਉਂਦੀ ਨੂੰ, ਇਹੋ ਜਿਹੇ ਕੰਮ ਕਰਦੀ ਨੂੰ। ਇੱਥੋਂ ਤੱਕ ਕਿ ਇਹਨੂੰ ਥਾਣੇ ਤੱਕ ਲਿਜਾ ਕੇ ਵੀ ਪੁਲਿਸ ਵਾਲਿਆਂ ਨੇ ਵੀ ਕਿਹਾ ਕਿ ਤੂੰ ਹੋਰ ਕੰਮ ਕਰ ਲੈ, ਤੂੰ ਕਿਉਂ ਇਹੋ ਜਿਹੇ ਪੁੱਠੇ ਕੰਮ ਕਰਦੀ ਹੈ। ਆਹ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਇਹਦੇ ਘਰ ਵਾਲੇ ਦੀਆਂ ਅਤੇ ਇਹ ਭੈਣ ਦਾ ਘਰ ਵਾਲਾ ਦੁਬਈ ਰਹਿੰਦਾ ਸੀਗਾ ਅਤੇ ਇਹਨਾਂ ਦੀ ਬਹੁਤ ਸੋਹਣੀ ਜ਼ਿੰਦਗੀ ਬੀਤ ਰਹੀ ਸੀ। ਫਿਰ ਜਦੋਂ ਇੱਥੇ ਛੁੱਟੀ ਆਉਂਦਾ ਤਾਂ ਉਹਦੇ ਸੱਪ ਲੜ ਜਾਂਦਾ ਪੈਰ 'ਤੇ, ਤਾਂ ਫਿਰ ਉਹਦਾ ਪੈਰ ਇੰਨਾ ਕੁ ਗਲ ਜਾਂਦਾ ਕਿ ਇਹਦੇ ਇਲਾਜ ਦੇ ਲਈ ਇਹਦਾ ਘਰ ਤੱਕ ਜਿਹੜਾ ਇਹ ਬਣਾਇਆ ਹੁੰਦਾ ਸਾਰਾ ਕੁਛ ਵੇਚ ਜਾਂਦਾ ਅਤੇ ਆਪਣਿਆਂ ਨੇ ਵੀ ਮੂੰਹ ਫੇਰ ਲਿਆ। ਇਸ ਤੋਂ ਬਾਅਦ ਇਹ ਭੈਣ ਦੇ ਇੰਨੀ ਕੁ ਗਰੀਬੀ ਆ ਗਈ ਕਿ ਇਹ ਰਿਕਸ਼ਾ ਚਲਾਉਣਾ ਲੱਗ ਲੱਗਦੀ ਹੈ ਅਤੇ ਰਿਕਸ਼ਾ ਕਿਰਾਏ 'ਤੇ ਲੈਂਦੀ ਹੈ। ਜੇਕਰ ਇਹ ਰਿਕਸ਼ਾ ਵਾਹੁੰਦੀ ਹੈ ਤਾਂ ਆਪਣੇ ਘਰ ਵਾਲੇ ਦੀ ਦਵਾਈ ਲੈ ਕੇ ਆਉਂਦੀ ਹੈ। ਜੇ ਦਵਾਈ ਲੈ ਆਉਂਦੀ ਹੈ ਤਾਂ ਬੱਚੇ ਭੁੱਖੇ ਰਹਿ ਜਾਂਦੇ ਆ, ਜੇ ਬੱਚਿਆਂ ਨੂੰ ਕੁਛ ਖਵਾਉਂਦੀ ਹੈ ਤਾਂ ਦਵਾਈ ਕੰਨੀਓ ਇਹਦਾ ਘਰ ਵਾਲਾ ਰਹਿ ਜਾਂਦਾ। ਬਹੁਤ ਮੁਸ਼ਕਲ ਹਾਲਾਤਾਂ 'ਚ ਭੈਣ ਜੀ ਰਹੀ ਹੈ। ਗੁਰਸਿੱਖ ਭੈਣ ਹੈ ਅਤੇ ਇਹਦੇ ਹਾਲਾਤ ਦੇਖ ਕੇ ਤੁਸੀਂ ਬਹੁਤ ਅਸ਼ ਅਸ਼ ਕਰ ਉੱਠੋਗੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਲਈ ਵੀਰੇ ਆਟੋ ਚਲਾਉਂਦੀ ਹਾਂ, ਘਰ ਦੇ ਮੇਰੇ ਨੂੰ ਸਾਲ ਹੋ ਗਿਆ ਬੈਠੇ ਨੂੰ।
ਹੂੰ
ਪਹਿਲਾਂ ਉਹਦੇ ਸੱਪ ਲੜਿਆ ਸੀਗਾ ਤੇ ਸਾਲ ਬਾਅਦ ਫੇਰ ਲੱਤ ਉੱਠ ਖੜੀ ਸੀ।
ਹੂੰ
ਉੱਥੋਂ ਹੀ ਥੋੜ੍ਹੇ ਥੋੜ੍ਹੇ ਕਰਾਉਂਦੇ ਰਹੇ, ਫਰਕ ਨਹੀਂ ਪਿਆ ਗਾ। ਉਹ ਤੋਂ ਬਾਅਦ ਅਸੀਂ ਲੈ ਕੇ ਗਏ ਇੱਥੇ ਡਰੋਲੀ, ਉਹਨੇ ਕੱਢ ਕੱਢ ਮਾਸ ਕੱਢ ਤਾ, ਕਿਤੋਂ ਫਰਕ ਨਹੀਂ ਜਾਣੀ ਕਿ ਪਿਆ।
ਹੂੰ ਹੂੰ
ਤੇ ਹੁਣ ਇੰਨੀ ਕੁ ਕੰਡੀਸ਼ਨ ਡਾਊਨ, ਬਸ ਘਰ ਦੇ ਹਾਲਾਤ ਮਾੜੇ ਤੋਂ ਮਾੜੇ ਹੋ ਜਾ ਰਹੇ। ਮੈਂ ਕੰਮ ਤੇ ਲੱਗੀ ਸੀ, ਉੱਥੋਂ ਫਿਰ ਹਟ ਕੇ ਇੱਥੇ ਆਟੋ ਚਲਾਉਣ ਲੱਗ ਗਈ।
ਹੂੰ
ਫਿਰ ਮੈਨੂੰ ਇੰਨਾ ਕੁ ਟੌਰਚਰ ਕਰਦੇ ਟੈਂਪੂ ਵਾਲੇ ਵੀ, ਮੇਰੀਆਂ ਸ਼ਰਮਾਂ ਤੱਕ ਵੀ ਪਰਖਣ ਵੀ ਤੁਹਾਨੂੰ ਮਾੜੀ ਮੋਟੀ ਸ਼ਰਮ ਹੈਗੀ ਆ ਕਿ ਨਹੀਂ।
ਹੂੰ। ਅੱਛਾ।
ਹਾਂਜੀ ਵੀਰੇ, ਨਾਲੇ ਮੈਂ ਇੰਨਾ ਸਾਰਾ ਕੁਝ ਦੱਸਿਆ ਵੀ ਮੈਂ ਕਿਸੇ ਵੇਲੇ ਬੱਚੇ ਰੋਟੀ ਵੱਲੋਂ ਬੈਠੇ ਹੁੰਦੇ ਵੀ ਮੈਂ ਤੀਹ ਰੁਪਏ ਦਾ ਆਟਾ ਲਿਜਾ ਕੇ ਵੀ ਪਕਾਉਂਦੀ ਹਾਂ, ਵੀ ਮੇਰੀ ਆਹੀ ਮਜਬੂਰੀ ਆ। ਮੈਨੂੰ ਕਹਿੰਦੇ ਤੇਰਾ ਜਲੂਸ ਕੱਢਾਂਗੇ ਅਸੀਂ। ਪੁਲਿਸ ਵਾਲਾ ਤੱਕ ਵੀ ਮੈਨੂੰ ਫਿਰ ਬੋਲਿਆ ਵਾ, ਕਹਿੰਦਾ ਹੋਰ ਕੰਮ ਨਹੀਂ ਹੁੰਦਾ। ਮੈਂ ਕਿਹਾ ਬਾਈ ਮੇਰੀ ਮਜਬੂਰੀ ਆ, ਮੇਰੇ ਘਰਦਿਆਂ ਦੀ ਲੱਤ ਖਰਾਬ ਆ, ਵੀ ਮੈਂ ਤਾਂ ਦੋ ਵਕਤ ਦੀ ਰੋਟੀ ਪੂਰੀ ਕਰਦੀ ਹਾਂ, ਵੀ ਹੋਰ ਮੈਂ ਕਿਹੜਾ ਬੈਂਕ ਕਾਲੀਆਂ ਕਰਨ।
ਨਹੀਂ, ਤੁਹਾਨੂੰ ਜਿਹੜੇ ਦੂਸਰੇ ਕੋਈ ਬ- ਮਰਦ ਆ ਜਿਹੜੇ ਆਟੋ ਚਲਾਉਂਦੇ ਆ, ਉਹ ਤੁਹਾਨੂੰ ਇਹ ਗ- ਗਲਤ ਸ਼ਬਦ ਵਰਤਦੇ?
ਨਹੀਂ ਵੀਰ ਜੀ, ਸਾਡੇ ਪਿੰਡੋਂ ਹੀ ਆ, ਟੈਂਪੂ ਵਾਲੇ ਨੇ ਇਹ ਸ਼ਬਦ ਕਿਹਾ। ਫਿਰ ਮੇਰੇ ਘਰਦਿਆਂ ਨੂੰ ਮੈਂ ਇੱਕ ਦਿਨ ਲਈ ਜਾਂਦੀ ਸੀ, ਫਿਰ ਉਹਨੇ ਖੜਾ ਕੇ ਵੀ ਕਿਹਾ, ਕਹਿੰਦਾ ਤੂੰ ਐਂ ਬੋਲ ਤਾਂ ਚੱਜ ਨਾ ਪੈ, ਵੀ ਜਾਂ ਕੋਈ ਤੁਹਾਨੂੰ ਗਲਤ ਬੋਲਦੀ ਹੈ ਜਾਂ ਗਲਤ ਜਾਂਦੀ ਸਾਨੂੰ ਦੱਸੋ, ਵੀ ਗੁਰਸਿੱਖ ਹੈਗੀ, ਗਾਤਰਾ ਪਾਇਆ ਵਾ, ਵੀ ਨਾ ਤੇ ਗਲਤ ਬੋਲਣ ਵਾਲੀ ਨਾ ਕੁਛ ਦੇਖਣ ਵਾਲੀ ਹੈ।
ਹੂੰ ਹੂੰ ਹੂੰ।
ਪਹਿਲਾਂ ਟੈਂਪੂ ਵਾਲੇ ਨੇ ਧੱਕਾ ਦਿੱਤਾ ਸੀ, ਇਹ ਮਾੜਾ ਮੋਟਾ ਆਟੋ ਚਲਾਉਣ ਲੱਗ ਗਿਆ ਸੀਗਾ ਤੇ ਮੈਂ ਮੈਂ ਕੰਮ ਤੇ ਜਾਣ ਲੱਗ ਗਈ।
ਹੂੰ। ਹੂੰ।
ਤੇ ਜਦੋਂ ਮੈਂ ਆ ਦੂਸਰਾ ਇਹਨੇ ਤਿੰਨ ਸਵਾਰੀਆਂ ਬਹਾਲੀਆਂ ਸਾਡੇ ਅੱਡੇ ਤੋਂ, ਕਹਿੰਦਾ ਵੀ ਅੱਜ ਮੈਂ ਬਹਾਲੀਆਂ, ਇਹਨਾਂ ਨਾਲ ਐਂ ਲੱਤ ਚੱਕ ਕੇ ਵਿਖਾਤੀ, ਕਹਿੰਦਾ ਮੇਰੀ ਲੱਤ ਦੀ ਕੰਡੀਸ਼ਨ ਡਾਊਨ। ਉਹਨੇ ਜਦੋਂ ਧੱਕਾ ਦਿੱਤਾ ਫਿਰ ਉਹ ਨਵੇਂ ਸਿਰੇ ਮਾਸ ਫਿਰ ਫਟ ਗਿਆ ਗਿੱਟੇ ਦਾ, ਹੁਣ ਜਾਣੀ ਕਿ ਹੱਡੀ ਤੋਂ ਮਾਸ ਇੰਨਾ ਇੰਨਾ ਖਿਸਕ ਗਿਆ।
ਅੱਛਾ। ਹੂੰ।
ਉਹ ਤੋਂ ਬਾਅਦ ਫਿਰ ਮੈਂ ਡਾਕਟਰ ਕੋਲ ਲੈ ਕੇ ਗਈ। ਡਾਕਟਰ ਕਹਿੰਦਾ ਕੋਈ ਨਾ ਭੈਣੇ, ਹੁਣ ਤੂੰ ਦਿਲ ਨਾ ਥੋੜਾ ਕਰ, ਤੇਰੀ ਕਿਸਮਤ ਹੀ ਇਹੋ ਜਿਹੀ ਆ, ਮੇਰੇ ਤਾਂ ਹੁਣ ਵੱਸ ਨਹੀਂ ਗਾ। ਸੱਤਰ ਹਜ਼ਾਰ ਰੁਪਏ ਦੀ ਦਵਾਈ ਉਹਦੇ ਵੱਲੋਂ ਆਈ ਬੈਠੀ, ਤੇ ਉਹ ਕਹਿੰਦਾ ਦਵਾਈ ਦੀ ਨਾ ਟੈਨਸ਼ਨ ਲਾ। ਹੁਣ ਕਿੱਥੇ ਤਿੰਨ ਹਜ਼ਾਰ ਦੀ ਦਵਾਈ ਮਹੀਨੇ ਦੀ ਆਉਣ ਲੱਗ ਗਈ, ਕਿੱਥੇ ਚਾਰ ਹਜ਼ਾਰ ਦੀ ਫੇਰ ਹੋ ਗਈ ਦਵਾਈ।
ਹੂੰ। ਭੈਣ ਜੀ, ਅ, ਤੁਸੀਂ ਅ, ਪਹਿਲਾਂ ਇਹ ਜ- ਦੱਸੋ ਕਿ ਜਿਵੇਂ ਵੀ ਤੁਹਾਡੇ ਅ, ਘਰ-ਬਾਰ 'ਚ ਅ, ਤੁਸੀਂ ਜਿਵੇਂ ਦੱਸ ਰਹੇ ਸੀਗੇ ਵੀ ਮੇਰਾ ਸਾਰਾ ਕੁਛ ਹੀ ਵਿਕ ਗਿਆ, ਮੇਰੇ ਕੋਲੇ ਕੁਛ ਵੀ ਨਹੀਂ, ਇਹ ਇਹ ਵੀ ਦੱਸੋ ਵੀ ਉਹਦੇ ਇਲਾਜ 'ਚ ਕਿੰਨਾ ਕਿੰਨਾ ਕੁਛ ਤੁਹਾਡਾ ਨੁਕਸਾਨ ਹੋ ਗਿਆ।
ਇੱਕ ਤਾਂ ਵੀਰ ਜੀ ਮੱਝ ਵੇਚ ਕੇ ਫਿਰ ਲਾਈ, ਪੱਠਿਆਂ ਵਾਲਾ ਰੇਹੜਾ ਵੀ ਵੇਚਤਾ, ਮੋਟਰਸਾਈਕਲ ਵੀ ਵੇਚਤਾ, ਜਾਣੀ ਕਿ ਹੁਣ ਤਾਂ ਕੁਛ ਨਹੀਂ ਗਾ ਕੋਲੇ, ਬਸ ਆਟੋ ਆ ਦਿਹਾੜੀ ਤੇ ਚਲਾਉਂਦੀ।
ਹੂੰ। ਹੂੰ। ਹੂੰ।
ਉਹ ਵੀ ਬਾਪੂ ਦਾ ਮੈਂ ਬਹੁਤ ਧੰਨਵਾਦ ਕਰਦੀ, ਕਿਸ਼ਤਾਂ ਵੀ ਟੁੱਟੀਆਂ ਪਈਆਂ ਤਾਂ ਵੀ ਨਹੀਂ ਉਹਨੇ ਕਦੇ ਆਟੋ ਫੜਿਆ। ਇਹਨਾਂ ਨੇ ਉਹਨਾਂ ਨੂੰ ਫਿਰ ਉਹਨੂੰ ਵੀ ਫੋਨ ਲਾਇਆ ਟੈਂਪੂ ਵਾਲੇ ਨੇ, ਕੀ ਕਹਿੰਦੇ ਕਿ ਸਾਨੂੰ ਗੇੜੇ ਤੇ ਗੇੜਾ ਲਾਈ ਜਾਂਦੀ।
ਹੂੰ।
ਉਹ ਮੁੜ ਕੇ ਖੜਾ ਰਿਹਾ ਵਿਚਾਰਾ, ਦੋ ਗੇੜੇ ਕੱਢ ਕੇ ਗਿਆ।
ਹੂੰ।
ਜਦੋਂ ਮੈਂ ਦੁਬਾਰਾ ਗਈ, ਮੇਰੀ ਸੱਸ ਆਉਂਦੀ ਸੀ ਕੁੜੀ ਕੋਲ, ਕਹਿੰਦੀ ਮੈਨੂੰ ਲੈ ਕੇ ਜਾ, ਮੈਂ ਮੁੰਡਾ ਬਹਾਉਂਦੀ ਹੁੰਦੀ ਨਾ ਨਾਲ।
ਹੂੰ।
ਤੇ ਫਿਰ ਉਹ ਜਦੋਂ ਬਾਪੂ ਨੇ ਤਿੰਨ ਗੇੜੇ ਉੱਥੇ ਕੱਢੇ, ਕਹਿੰਦਾ ਪੁੱਤ ਡੇਢ ਘੰਟਾ ਹੋ ਗਿਆ ਤੂੰ ਮੈਨੂੰ ਟੱਕਰਿਆ ਨੀ ਗਾ। ਕਹਿੰਦਾ ਇੰਨਾ, ਕਹਿੰਦਾ ਮੈਨੂੰ ਵੀ ਖਰਾਬ ਕਰਦੇ, ਕਹਿੰਦੇ ਆਟੋ ਨਹੀਂ ਫੜਦਾ ਗਾ, ਉਹ ਸਵਾਰੀਆਂ ਢੋਂਦੀ ਰਹਿੰਦੀ, ਅਸੀਂ ਤੇਲ ਬਾਲਦੇ ਰਹਿੰਦੇ।
ਹੂੰ।
ਪੁਲਿਸ ਵਾਲੇ ਨੇ ਵੀ ਮੈਨੂੰ ਇਹ ਗੱਲ ਕਹੀ, ਕਹਿੰਦਾ ਕਿ ਕਹਿੰਦਾ ਹੋਰ ਕੰਮ ਨਹੀਂ ਹੁੰਦਾ ਗਾ, ਫਿਰ ਦੂਜੇ ਦੀਆਂ ਲੱਤਾਂ ਥੋੜ੍ਹੀ ਖਰਾਬ ਕਰਨੀਆਂ। ਮੈਂ ਕਿਹਾ ਮੇਰੀ ਮਜਬੂਰੀ ਦੇ ਧੱਕੇ ਖਾਂਦੀ ਵੀ ਮੇਰੀਆਂ ਤਾਂ ਸ਼ਰਮਾਂ ਤੱਕ ਵੀ ਪਰਖਦੇ ਅਗਲੇ ਤੁਰੀ ਫਿਰਦੀ ਨੂੰ।
ਕੰਮ ਕਰਨ 'ਚ ਕੀ ਹਰਜ ਆ? ਤੁਸੀਂ ਅ, ਜਦੋਂ ਬੰਦਾ ਆਟੋ ਚਲਾ ਸਕਦਾ, ਤੁਸੀਂ ਕਿਉਂ ਨਹੀਂ ਚਲਾ ਸਕਦੇ?
ਮੈਂ ਚਲਾਈ ਜਾਂਦੀ ਵੀਰ ਜੀ, ਪਹਿਲਾਂ ਮੈਂ ਇਹ ਲੱਗ ਗਈ ਥੋੜ੍ਹਾ ਥੋੜ੍ਹਾ ਚਲਾਉਣ, ਤੇ ਮੈਨੂੰ ਕਿਸੇ ਨੇ ਕਿਹਾ ਵੀ ਤੂੰ ਆਪ ਚਲਾ ਲੈ।
ਹੂੰ।
ਇੱਕ ਦਿਨ ਫਿਰ ਮੈਨੂੰ ਘਰੋਂ ਬਾਹ ਕੇ ਲੈ ਗਿਆ, ਇੱਕ ਦਿਨ ਲਗਾਇਓ ਮੈਂ ਘਰੇ ਆ ਗਈ, ਤੇ ਇੱਧਰੋਂ ਫਿਰ ਮੈਂ ਚਲਾ ਕੇ ਲੈ ਗਈ।
ਹੂੰ।
ਤੀਜੇ ਦਿਨ ਫਿਰ ਮੈਂ ਵੀਰਵਾਰ ਵਾਲੇ ਦਿਨ ਆਪ ਹੀ ਚਲਾਉਣ ਲੱਗ।
ਹੂੰ।
ਜਦੋਂ ਕਦੇ ਮੁੰਡੇ ਨੂੰ ਬਾਹ ਲੈਣਾ, ਉਹਨੇ ਸੌਂ ਜਾਣਾ, ਫਿਰ ਮੈਂ ਬੁੱਕਲਾਂ 'ਚ ਪਾ ਲੈਣਾ, ਉਹਨੇ ਕਹਿਣਾ ਮੈਨੂੰ ਨੀਂਦ ਆਉਂਦੀ, ਜਾਂ ਤਾਂ ਮੈਨੂੰ ਘਰੇ ਛੱਡ ਗਿਆ। ਫਿਰ ਮੈਂ ਉਵੇਂ ਬਹਾ ਕੇ ਹੌਲੀ ਹੌਲੀ ਲੈ ਕੇ ਜਾਣਾ ਜਾਂ ਮੈਂ ਚੌਂਕ 'ਚ ਖੜ੍ਹ ਜਾਣਾ।
ਹੂੰ। ਜਦੋਂ ਅ, ਤੁਸੀਂ ਇਹ ਤੁਹਾਡੇ ਪਤੀ ਦੇ ਸੱਪ ਲੜ ਦੀ ਜਦੋਂ ਅ, ਲੜਨ ਤੋਂ ਪਹਿਲਾਂ ਉਹ ਕੰਮ ਕੀ ਕਰਦੇ ਸੀ?
ਉਹ ਕੰਮ ਵੀਰ ਜੀ ਪਹਿਲਾਂ ਤਾਂ ਅਸੀਂ ਭੱਠੇ ਦਾ ਕਰਦੇ, ਭੱਠੇ ਤੋਂ ਬਾਅਦ ਨਾ ਉਹ ਚਲੇ ਗਏ ਦੁਬਈ ਵਿੱਚ। ਦੁਬਈ ਤੋਂ ਸਾਢੇ ਤਿੰਨਾਂ ਸਾਲਾਂ ਤੋਂ ਆਏ ਸੀਗੇ।
ਹੂੰ।
ਅਸੀਂ ਝੋਨੇ ਦਾ ਲਾਲਚ ਕਰ ਲਿਆ, ਝੋਨਾ ਲਾਉਂਦੇ ਸੀਗੇ।
ਹੂੰ।
ਝੋਨਾ ਲ- ਦੁਪਹਿਰੇ ਨੂੰ ਬਹਿ ਜਾਂਦੇ ਰੋਟੀ ਖਾਣ, ਕਹਿੰਦੇ ਕਿ ਅਸੀਂ ਤਾਂ ਪੈਂਦੇ ਹਾਂ।
ਹੂੰ।
ਇਹ ਵੀ ਪੈ ਗਏ ਤੇ ਅਸੀਂ ਪਾਸੇ ਹੋ ਕੇ ਬਹਿ ਗਈਆਂ। ਤੇ ਜਦੋਂ ਉੱਠਿਆ ਨਾ ਦੁਬਾਰਾ ਤੇ ਇਹਦੀ ਲੱਤ ਉਹ ਸਾਰੀ ਲਾਲ ਹੋ ਗਈ ਤੇ ਨਾਲ ਦੀ ਨਾਲ ਹੀ ਬੁਖਾਰ ਹੋ ਗਿਆ। ਜਦੋਂ ਅਸੀਂ ਡਾਕਟਰ ਦੇ ਲੈ ਕੇ ਗਏ, ਉਹ ਕਹਿੰਦਾ ਕਿ ਦੂਸਰਾ ਠੁਕਿਆ ਵਾ, ਤੇ ਇਹ ਕਹਿੰਦਾ ਠੁਕਿਆ ਨਹੀਂ ਗਿਆ।
ਬਾਅਦ ਵਿੱਚ ਅਸੀਂ ਕਿਤੇ ਹੋਰ ਲੈ ਕੇ ਗਏ, ਉਹ ਕਹਿੰਦੇ ਸੱਪ ਲੜਿਆ ਵਾ। ਫਿਰ ਜਦੋਂ ਤੀਜੇ ਦਿਨ ਅਸੀਂ ਜੋਗੀ ਕੋਲ ਲੈ ਕੇ ਗਏ, ਉਹਨੇ ਅੱਠਾਂ ਦਿਨਾਂ 'ਚ ਉਦੋਂ ਤਾਂ ਲੱਤ ਠੀਕ ਕਰਤੀ ਸੀ। ਇਹ ਉਹ ਤੋਂ ਬਾਅਦ ਵਧੀਆ ਤੁਰਿਆ ਫਿਰਦਾ ਸੀ। ਇਹ ਹੁਣ ਢਾਈਆਂ ਸਾਲਾਂ ਬਾਅਦ ਹੋ ਗਈ ਸੀਗੀ।
ਅੱਛਾ।
ਹਾਂਜੀ, ਢਾਈਆਂ ਸਾਲਾਂ ਬਾਅਦ ਜਦੋਂ ਉੱਠ ਖੜੀ, ਫਿਰ ਅਸੀਂ ਪਹਿਲਾਂ ਤਾਂ ਬਹੁਤ ਤੁਰੇ ਫਿਰਦੇ ਰਹੇ ਹਾਂ। ਡਰੋਲ ਇੱਥੇ ਲੈ ਕੇ ਗਏ ਸੀਗੇ ਚੰਨੂਆਣੇ, ਉੱਥੋਂ ਵੀ ਨਹੀਂ ਫਰਕ ਪਿਆ।
ਹੂੰ।
ਉਹ ਤੋਂ ਬਾਅਦ ਫਿਰ ਦੁੰਨਿਆਣੇ ਲੈ ਕੇ ਗਏ, ਉੱਥੋਂ ਉਹਨੇ ਫਿਰ ਕੱਚੀ ਤੇ ਪੱਚ ਲਾ ਤੇ ਉਹ ਲਾ ਨੀਲਾ ਥੋਥਾ ਪਾ ਤਾ, ਨੀਲੇ ਥੋਥੇ ਨੂੰ ਫਟ ਗਈ।
ਹੂੰ।
ਮੁੜ ਕੇ ਡਰੋਲੀ ਵਾਲੇ ਕੋਲ ਲੈ ਕੇ ਗਏ, ਡਰੋਲੀ ਵਾਲੇ ਨੇ ਫਿਰ ਮਾਸ ਹੀ ਕੱਢਤਾ ਸਾਰਾ। ਫਿਰ ਸਾਨੂੰ ਸਾਰੇ ਡਾਕਟਰਾਂ ਨੇ ਜਵਾਬ ਦੇ ਦਿੱਤਾ, ਫਰੀਦਕੋਟ ਵਾਲਿਆਂ ਨੇ ਵੀ, ਇਹ ਤੇ ਲੁਧਿਆਣੇ ਵਾਲਿਆਂ ਨੇ ਵੀ, ਤੇ ਇਹ ਦੂਸਰਾ ਮੋਗੇ ਵਾਲਿਆਂ ਨੇ ਵੀ, ਕਿਸੇ ਨੇ ਹੱਥ ਨਹੀਂ ਪਾਇਆ।
ਹੂੰ।
ਫਿਰ ਜਾਣੀ ਕਿ ਮੇਰਾ ਛੋਟਾ ਭਰਾ ਜਾਣਦਾ ਸੀ ਡਾਕਟਰ ਨੂੰ, ਇਹਨੂੰ ਦੇਸੀ ਇਲਾਜ ਵਾਲੇ ਨੂੰ। ਫਿਰ ਉਹਨਾਂ ਕੋਲ ਜਦੋਂ ਅਸੀਂ ਗੱਲ ਕੀਤੀ, ਉਹ ਕਹਿੰਦਾ ਮੈਨੂੰ ਵੀਡੀਓ ਪਾ ਦਿਓ। ਕਹਿੰਦਾ ਜੇ ਤਾਂ ਤੁਹਾਡੀ ਕੇਅਰ ਵਧੀਆ ਹੋਈ ਭੈਣੇ ਤੇ ਮੈਂ ਪੰਤਾਲੀ ਦਿਨ ਦਿੱਤੇ ਆ, ਤੇ ਕਹਿੰਦਾ ਮਹੀਨੇ ਵਿੱਚ ਦੀ ਗੇੜ ਖਾਊਗੀ ਵੀ ਲੱਤ ਮਾਸ।
ਹੂੰ।
ਅਸੀਂ ਫਿਰ ਉਹ ਇਲਾਜ ਤਾਂ ਕਰਾਈ ਜਾਂਦੇ ਵੀਰੇ, ਤੇ ਹੁਣ ਜਾਣੀ ਕਿ ਫਰਕ ਤਾਂ ਹੈਗਾ। ਹੁਣ ਨਵੇਂ ਸਿਰੇ ਫੇਰ ਉਖੜ ਗਿਆ ਮਾਸ। ਹੁਣ ਕੋਈ ਮੇਰੀ ਮਦਦ ਨਹੀਂ ਕਰਦਾ। ਹੁਣ ਅਗਲੇ ਕਹਿੰਦੇ ਤੁਹਾਡੇ ਦੇਸੀ ਇਲਾਜ ਦੀ ਕਿਸੇ ਨੇ ਮਦਦ ਨਹੀਂ ਕਰਨੀ।
ਸੱਤਰ ਹਜ਼ਾਰ ਤੁਸੀਂ ਡਾਕਟਰ ਦੇ ਵੀ ਕਰਜ਼ਾਈ ਹੋ?
ਹਾਂਜੀ ਵੀਰ ਜੀ, ਥਾਂ ਵੀ ਗਹਿਣੇ, ਇੱਕ ਛੱਤ ਹੀ ਆ ਬਸ ਦੀ ਵੀ ਵਧੀਆ। ਬੱਚੇ ਦੇ ਬੂਟ ਵੀ ਟੁੱਟੇ ਪਏ, ਉਹ ਵੀ ਮੈਨੂੰ ਨਿੱਤ ਕਹਿੰਦਾ ਮੈਨੂੰ ਬੂਟ ਲੈ ਕੇ ਦੇ। ਮੈਂ ਕਿਹਾ ਮੇਰੇ ਕੋਲ ਤਾਂ ਦਵਾਈ ਨੂੰ ਪੈਸੇ ਹੈ ਨਹੀਂ ਗੇ, ਵੀ ਜਰਾਬਾਂ ਤੱਕ ਨਹੀਂ ਲੈ ਕੇ ਦਿੱਤੀਆਂ ਵੀ ਮੈਂ। ਮੈਂ ਟੈਂਪੂ ਵਾਲਿਆਂ ਨੂੰ ਵੀ ਇਹ ਗੱਲ ਕਹੀ ਸੀ ਵੀ ਮੇਰੇ ਇੰਨੇ ਕੁ ਹਾਲਾਤ ਮਾੜੇ ਆ ਕਿ ਮੈਂ ਬੁਰੇ ਵਕਤ ਕਰਕੇ ਮੈਂ ਧੱਕੇ ਖਾਂਦੀ, ਨਹੀਂ ਮੈਂ ਕਦੇ ਬਾਹਰ ਨਹੀਂ ਨਿਕਲੀ ਸੀ।
ਜੇ ਇੱਕ ਟੈਂਪੂ ਕੋਈ ਹੋਰ ਉਹਨਾਂ ਵਰਗਾ ਵੱਧ ਪਾ ਲੈਂਦਾ ਤੇ ਕੀ ਉਹਦੇ ਨਾਲ ਵੀ ਐਂ ਕਰਦੇ?
ਨਹੀਂ ਵੀਰ ਜੀ, ਮੇਰੇ ਨਾਲ ਤਾਂ ਬਹੁਤ ਉਹਨਾਂ ਨੇ ਕੁੱਤੇ ਖਾਣੀ ਕੀਤੀ ਆ। ਮੈਨੂੰ ਤਾਂ ਖੜਾ ਕੇ ਕਹਿੰਦੇ ਕਿ ਤੈਨੂੰ ਸ਼ਰਮ ਮਾੜੀ ਮੋਟੀ ਭਾਈ ਹੈਗੀ ਕਿ ਨਹੀਂ? ਫਿਰ ਮੈਂ ਘਰੇ ਆ ਕੇ ਰੋਵਾਂ ਘਰਦਿਆਂ ਕੋਲ। ਮੈਂ ਕਿਹਾ ਮੈਨੂੰ ਤੇਰੀ ਵਜ੍ਹਾ ਨਾਲ ਤੂੰ ਬੈਠਾ, ਮੈਨੂੰ ਇੱਥੋਂ ਤੱਕ ਸੁਣਨੀਆਂ ਪੈਂਦੀਆਂ।
ਦੁਨੀਆ ਮਦਦ ਕਰਨ ਦੀ ਬਜਾਏ ਜਿਹੜਾ ਕੋਈ ਰੋਜ਼ਗਾਰ ਕਰਨਾ ਚਾਹੁੰਦਾ ਉਹ ਉਹਨੂੰ ਵੀ ਇੰਨਾ ਤੰਗ ਕਰਦੀ।
ਹਾਂਜੀ ਵੀਰ ਜੀ, ਮੈਨੂੰ ਇੱਥੋਂ ਤੱਕ ਬੋਲਿਆ ਗਿਆ ਵੀ ਜੇ ਕੋਈ ਸ਼ਰਮ ਆ ਤਾਂ ਮਾੜੀ ਮੋਟੀ, ਅਸੀਂ ਵੀ ਤੇਲ ਫੂਕਦੇ ਫਿਰਦੇ। ਮੈਂ ਕਿਹਾ ਮੈਂ ਕਿਹੜਾ ਕਿਸੇ ਨੂੰ ਗਲਤ ਬੋਲੀ ਵੀ ਮੈਂ ਸਵਾਰੀਆਂ ਲੈ ਕੇ ਜਾਂਦੀ, ਮੈਂ ਕਿਹਾ ਸਾਰੇ ਹੀ ਲੈ ਕੇ ਜਾਂਦੇ ਆ।
ਤੇ ਭੈਣ ਜੀ, ਜਦੋਂ ਦੁਬਈ 'ਚ ਸੀਗੇ ਤੁਹਾਡੇ ਹਸਬੈਂਡ, ਉਦੋਂ ਵਧੀਆ ਸੀਗਾ ਸਾਰਾ ਤੁਹਾਡਾ?
ਹਾਂਜੀ ਵੀਰ ਜੀ, ਵਧੀਆ ਸੀ, ਟਾਈਮ ਪਾਸ ਕਰਦੇ, ਪਸ਼ੂ ਰੱਖਦੇ ਹੁੰਦੇ ਸੀ, ਨਾਲ ਪ੍ਰਸ਼ਾਦ ਦੀ ਦੁਕਾਨ ਲਾਉਂਦੇ ਸੀ। ਮੇਰੀ ਸੱਸ ਸੀ, ਮੇਰਾ ਸਹੁਰਾ ਸੀ।
ਹੂੰ।
ਮੈਂ ਨਾਲੇ ਪਸ਼ੂ ਸਾਂਭ ਲੈਂਦੀ ਸੀ, ਨਾਲੇ ਮੈਂ ਜਵਾਕ ਸਕੂਲ ਸਕੂਲੇ ਭੇਜਦੀ ਸੀ, ਨਾਲੇ ਉਹਨਾਂ ਦੀ ਰੋਟੀ ਚਾਹ ਲੈ ਕੇ ਮੈਂ ਘਰੋਂ ਜਾ ਵੜਦੀ ਸੀ।
ਹੂੰ।
ਬਾਪੂ ਸਾਡੇ ਨੂੰ ਤਾਂ ਹੋ ਗਿਆ ਡੇਢ ਸਾਲ ਪੂਰਾ ਹੋਏ ਨੂੰ।
ਹੂੰ।
ਉਹ ਤੋਂ ਬਾਅਦ ਜਦੋਂ ਇਹ ਬਿਮਾਰ ਹੁੰਦਾ, ਪਹਿਲਾਂ ਗਾਂ ਮਰ ਗਈ ਸੂਣ ਵਾਲੀ ਪੰਜਾਹ ਹਜ਼ਾਰ ਦੀ, ਫਿਰ ਮੈਨੂੰ ਖੜੇ ਪੈਰ ਮੱਝ ਵੇਚਣੀ ਪਈ ਚਾਲੀ ਹਜ਼ਾਰ ਦੀ, ਫਿਰ ਝੋਟੀ ਸੀਗੀ ਦਸ ਹਜ਼ਾਰ ਦੀ, ਉਹ ਵੀ ਮੈਂ ਫਿਰ ਵੇਚ ਕੇ ਇਹਦੇ 'ਤੇ ਲਾਈ। ਜਾਣੀ ਕਿ ਹੁਣ ਤਾਂ ਕੁਛ ਨਹੀਂ ਵੀਰੇ, ਦੋ ਵਕਤ ਦੀ ਰੋਟੀ ਵੀ ਨਹੀਂ ਪੂਰੀ ਹੁੰਦੀ ਬੱਚਿਆਂ ਦੀ। ਜੇ ਮੈਂ ਦਵਾਈ ਲੈਣ ਉੱਠ ਜਾਂਦੀ, ਗੇੜਾ ਨਹੀਂ ਲੱਗਦਾ ਗਾ। ਫਿਰ ਬੱਚੇ ਚਾਹ ਲਵਾਂ ਵੀ ਸੁਬਾਹ ਨੂੰ ਦੁੱਧ ਤੋਂ ਉਵੇਂ ਬੈਠੇ ਰਹਿੰਦੇ। ਇਸ ਵਾਰ ਵੀ ਡ ਕੁੜੀ ਨੇ ਮੈਨੂੰ ਹਜ਼ਾਰ ਪਾ ਤਾ ਤੇ ਮੈਂ ਡਾਕਟਰ ਦੇ ਦਵਾਈ ਲੈਣ ਚਲੀ ਗਈ। ਮੈਂ ਗੁੜੀਆ ਨੂੰ ਫੋਨ ਲਾਇਆ, ਮੈਂ ਕਿਹਾ ਦੁੱਧ ਲਿਆਉਣ ਕਿ ਸੁਬਾਹ ਦੇ ਤੂੰ ਪੈਸੇ। ਸਾਨੂੰ ਉਹਨਾਂ ਨੇ ਵੀ ਮੋੜ ਤਾ। ਮੁੜ ਕੇ ਸੁਬਾਹ ਨੂੰ ਬੱਚੇ ਉਵੇਂ ਸਕੂਲੇ ਉੱਠ ਕੇ ਚਲੇ ਗਏ। ਜਦੋਂ ਮੈਂ ਇਸ ਮੁੱਕ ਗੇੜਾ ਲਾ ਕੇ ਆਈ, ਫਿਰ ਸਕੂਲੋਂ ਆਏ ਤਾਂ ਮੈਂ ਉਦੋਂ ਚਾਹ ਪਿਆਈ। ਪਰ ਉਹਨਾਂ ਦਾ ਵੀ ਸਬਰ, ਉਹਨਾਂ ਨੇ ਕਦੇ ਕਿਸੇ ਕੋਲ ਕਿਹਾ ਨਹੀਂ ਜਾਂ ਅਸੀਂ ਰੋਟੀ ਇੱਕ ਖਾਧੀ ਆ ਜਾਂ ਅੱਧੀ ਖਾਧੀ, ਜਾਂ ਅਸੀਂ ਬਿਨਾਂ ਚਾਹ ਤੋਂ ਅੱਜ ਆਏ ਹਾਂ, ਜਾਂ ਅਸੀਂ ਚਾਹ ਪੀਣੀ, ਕਦੇ ਜਿੱਦ ਨਹੀਂ ਕੀਤੀ ਗੀ।
ਤੇ ਜਿਹੜਾ ਤੁਸੀਂ ਆਟੋ ਚਲਾਉਂਦੇ ਹੋ ਉਹ ਤੁਹਾਡਾ ਆਪਦਾ ਹੈ ਕਿ ਅ, ਉਹ ਵੀ ਕਿਰਾਏ ਕਰੂਏ ਤੇ?
ਨਹੀਂ ਵੀਰ ਜੀ, ਉਹ ਕਿਰਾਏ 'ਤੇ ਆ।
ਹੂੰ।
ਪਹਿਲਾਂ ਤਾਂ ਕੋਈ ਨਾ ਇੱਥੇ ਲੈ ਕੇ ਆਇਆ ਸੀ ਨਗਾਏ, ਉਹ ਉੱਤੋਂ ਚੱਲਿਆ ਨਹੀਂ, ਉਹਦੀ ਇੱਕ ਬਾਂਹ ਸੀਗੀ।
ਹੂੰ। ਹੂੰ।
ਤੇ ਉਹ ਕਹਿੰਦਾ ਪੁੱਤ ਜੇ ਤੁਸੀਂ ਚਲਾ ਲਓਗੇ ਤਾਂ ਵੀ ਇਹ ਤੁਰਿਆ ਫਿਰਦਾ ਮਾੜਾ ਮੋਟਾ। ਇਹ ਕਹਿੰਦਾ ਠੀਕ ਹੈ ਮੈਂ ਚਲਾ ਲੈਂਦਾ। ਤੇ ਜਦੋਂ ਚਲਾਉਣ ਲੱਗ ਗਿਆ ਤੇ ਲੱਤ ਨੂੰ ਸੋਜ ਪੈਣ ਲੱਗ ਗਈ, ਤੇ ਮੈਂ ਕਿਹਾ ਮੈਂ ਚਲਾ ਕੇ ਵੇਖਾਂ। ਮੈਂ ਇੱਕ ਦਿਨ ਇੱਧਰੋਂ ਲੈ ਗਈ ਤੇ ਇੱਕ ਦਿਨ ਹੀ ਉੱਧਰੋਂ ਲਿਆਈ ਚਲਾ ਕੇ ਨਗਾਇਓ, ਤੇ ਤੀਜੇ ਦਿਨ ਫਿਰ ਮੈਂ ਆਪ ਹੀ ਕੱਢ ਲਿਆ ਆਟੋ। ਤੇ ਮੁੰਡਾ ਮੇਰਾ ਥੋੜ੍ਹਾ ਚੁਸਤ ਆ ਜ਼ਿਆਦੇ, ਕਹਿੰਦਾ ਬੱਬੂ ਕੁਛ ਨਹੀਂ ਹੁੰਦਾ, ਕਹਿੰਦਾ ਆਪਾਂ ਚਲਾਇਆ ਕਰੀਏ। ਫਿਰ ਉਹਨੇ ਜਦੋਂ ਸਕੂਲੋਂ ਆ ਜਾਣਾ, ਮੈਂ ਉਹਨੂੰ ਬਹਾ ਕੇ ਨਾਲ ਲੈ ਜਾਣਾ। ਹੁਣ ਤਾਂ ਜਾਣੀ ਕਿ ਆਹ ਦਿਨਾਂ 'ਚ ਇੱਕ ਤਾਂ ਘਰੋਂ ਹਾਲਤ ਬਾਹਲੀ ਮੰਦੀ ਸੀਗੀ, ਇੱਕ ਲੋਕਾਂ ਨੇ ਮੈਨੂੰ ਬਹੁਤ ਪਰੇਸ਼ਾਨ ਕੀਤਾ ਇੰਨਾ ਕੁ ਕਿ ਥਾਣੇ ਤੱਕ ਵੀ ਉਹਨਾਂ ਨੇ ਗੱਲ ਪਹੁੰਚਾ ਤੀ ਕਿ ਸਾਨੂੰ ਬੁੜੀ ਖਰਾਬ ਕਰਦੀ ਆ।
ਨਹੀਂ, ਕੰਮ ਕਰਨਾ ਗੁਨਾਹ ਹੈ? ਤੁਹਾਨੂੰ ਥਾਣੇ ਲੈ ਕੇ ਗਏ ਲੋਕ ਵੀ ਹਾਂ, ਕ- ਕੰਮ ਕਰਨਾ ਵੀ ਕੋਈ ਗੁਨਾਹ ਹੈ?
ਕਿਉਂਕਿ ਇਹ ਦੂਸਰਾ ਸਵਾਰੀਆਂ ਲੈ ਜਾਂਦੀ ਲੰਗਣੇ ਦੀਆਂ, ਤੇ ਮੈਂ ਕਿਹਾ ਹੋਰ ਮੈਂ ਇਹ 'ਚ ਗਧੇ ਪਾਉਣੇ ਕਿ ਪਸ਼ੂ ਪਾਉਣੇ, ਬਹਿਣੀਆਂ ਤੇ ਇਹ 'ਚ ਸਵਾਰੀਆਂ, ਮੈਂ ਤਾਂ ਟਾਈਮ ਪਾਸ ਮਾਰੀ ਧੱਕੇ ਖਾਂਦੀ। ਮੈਂ ਇੱਥੋਂ ਤੱਕ ਵੀ ਕਿਹਾ, ਮੈਨੂੰ ਘੇਰਿਆ ਘੇਰਿਆ ਵੀ ਇੱਕ ਵਾਰੀ ਸਾਰਿਆਂ ਨੇ ਇਕੱਠੇ ਹੋ ਕੇ, ਉਹ ਮੈਂ ਜਾਣਦੀ ਨਹੀਂ ਕਿੱਥੋਂ ਦੇ ਆ, ਤੇ ਸੋ ਇੱਕ ਤਾਂ ਸੋਟੀ ਲੈ ਕੇ ਆ ਗਿਆ ਸੀ।
ਹੂੰ।
ਮੈਂ ਕਿਹਾ ਹੁਣ ਤੂੰ ਮੇਰੇ ਪਿਓ ਦੀ ਉਮਰ ਦਾ, ਮੈਂ ਕੁਛ ਕਹਿ ਬੋਲਣਾ ਨਹੀਂ ਚਾਹੁੰਦੀ ਤੈਨੂੰ, ਤੇ ਪਰ ਜੇ ਮੇਰੇ ਹਾਣ ਪ੍ਰਵਾਨ ਦਾ ਹੁੰਦਾ ਮੈਂ ਤੈਨੂੰ ਜਵਾਬ ਦੇਣਾ ਸੀ। ਮੈਂ ਅੱਜ ਮਜਬੂਰੀ 'ਚ ਧੱਕੇ ਖਾਂਦੀ।
ਕਿੰਨੇ ਮੰਦੇ ਹਾਲਾਤ ਆ ਲੋਕ, ਇੱਕ ਇੱਕ ਔਰਤ ਤੋਂ, ਇੱਕ ਉਹਦੇ ਛੋਟੇ ਜਿਹੇ ਕੰਮ ਤੋਂ ਇੰ- ਇੰਨੇ ਬੰਦਿਆਂ ਨੂੰ ਡਰ ਹੋ ਗਿਆ ਹੈ ਵੀ ਤੁਸੀਂ ਖਾ ਜਾਓਗੇ ਉਹਨਾਂ ਦਾ ਸਾਰਾ ਕਿਸਮਤ।
ਹਾਂਜੀ ਵੀਰ ਜੀ, ਕਿਤੇ ਤਾਂ ਮੈਨੂੰ ਬਣ ਜਾਂਦਾ ਚਾਰ ਸੌ, ਕਿਤੇ ਪੰਜ ਸੌ, ਕਿਤੇ ਸਾਢੇ ਚਾਰ ਸੌ ਵੀ। ਬਸ ਮੈਂ ਕਹਿੰਦੀ ਹੁੰਦੀ, ਮੈਂ ਜੇ ਉਹਨਾਂ ਨੂੰ ਚਾਹ ਹੀ ਪਿਆ ਦਾਂ ਸੁਬਾਹ ਦੇ ਟਾਈਮ ਵਧੀਆ ਤਾਂ ਉਹ ਠੀਕ ਆ। ਫਿਰ ਉਹ ਕਹਿ ਦਿੰਦੇ ਉਹ ਕੁਛ ਮੰਗਦੇ ਨਹੀਂ ਗੇ। ਹੁਣ ਮੁੰਡਾ ਵੀਰ ਦਾ ਸੀਗਾ, ਮੈਂ ਕਿਹਾ ਪੁੱਤ ਦਵਾਈ ਨੂੰ ਵੀ ਪੈਸੇ ਹੈ ਨਹੀਂ ਗੇ, ਮੇਰੀ ਤਾਂ ਮਦਦ ਨਹੀਂ ਕਰਨੀ ਕਿਸੇ ਨੇ, ਵੀ ਮੈਂ ਬੂਟ ਕਿੱਥੋਂ ਲੈ ਕੇ ਦੇਵਾਂ ਤੈਨੂੰ।
ਤੇ ਨਹੀਂ, ਪੰਜ ਸੌ ਚੋਂ ਤੁਸੀਂ ਉਹਦਾ ਕਿਰਾਇਆ ਵੀ ਦੇਣਾ ਹੁੰਦਾ?
ਤਿੰਨ ਸੌ ਰੁਪਈਆ ਰੋਜ਼ ਕਿਸ਼ਤ ਭਰਦੀ ਹੁੰਦੀ ਵੀਰ ਜੀ।
ਅੱਛਾ।
ਉਹਦੇ ਵਿੱਚ ਫਿਰ ਮੈਂ ਸ਼ਾਮ ਨੂੰ ਆਟਾ ਵੀ ਲਿਆਉਣਾ ਹੁੰਦਾ ਵਾ, ਖੰਡ ਪੱਤੀ ਵੀ।
ਮਤਲਬ ਡੇਢ ਸੌ ਜਾਂ ਦੋ ਸੌ ਹੀ ਬਣਦਾ ਤੁਹਾਨੂੰ?
ਹਾਂਜੀ ਵੀਰ ਜੀ, ਵੀਰਵਾਰ ਜਾਣੀ ਕਿ ਅੱਠ ਸੌ ਰੁਪਈਆ, ਨੌ ਸੌ ਰੁਪਈਆ ਜਾਂ ਵੀਹ ਹਜ਼ਾਰ ਤੋਂ ਉੱਤੇ ਦਸ ਵੀ ਬਣ ਜਾਂਦੇ, ਬਸ ਇੰਨੇ ਬਣਦੇ ਆ।
ਹੂੰ, ਉਹ ਵੀਰਵਾਰ ਨੂੰ ਉੱਥੇ ਮੇਲਾ ਹੁੰਦਾ ਤਾਂ ਕਰਕੇ ਹੈ। ਹੂੰ।
ਹਾਂਜੀ ਵੀਰ ਜੀ, ਵੀਰਵਾਰ ਨੂੰ, ਉਹ ਵੀ ਆਲਮ ਵਾਲੇ ਦੇ ਬਹੁਤ ਵਧੀਆ ਆਟੋ ਵਾਲੇ ਆ। ਉਹ ਕਹਿਣਗੇ ਜੇ ਸਾਡਾ ਵੀ ਗੇੜਾ ਤਾਂ ਅਸੀਂ ਨਹੀਂ ਭਰਨਾ ਗਾ, ਤੂੰ ਭਰ ਕੇ ਲੈ ਜਾ ਗੇੜਾ। ਇੱਕ ਦਿਨ ਉਹਨਾਂ ਨੇ ਮੈਨੂੰ ਰੋਕਿਆ, ਕਹਿੰਦੇ ਪੁੱਤ ਤੂੰ ਸਵਾਰੀਆਂ ਨਾ ਸਾਡੇ ਗੇੜੇ 'ਤੇ ਲਿਜਾਇਆ ਕਰ। ਫਿਰ ਉਹਨਾਂ ਨੂੰ ਜਦੋਂ ਪਤਾ ਲੱਗ ਗਿਆ, ਉਹਨਾਂ ਨੇ ਬਹੁਤ ਪਛਤਾਵਾ ਕੀਤਾ ਕਿ ਕਹਿੰਦੇ ਅਸੀਂ ਤੈਨੂੰ ਅੱਜ ਤੋਂ ਬਾਅਦ ਕਹਿਣਾ ਨਹੀਂ ਗਾ। ਫਿਰ ਉਹ ਸਵਾਰੀਆਂ ਵੀ ਮੈਨੂੰ ਬਹਾ ਕੇ ਜਾਂਦੇ ਆਟੋ 'ਚ, ਕਹਿੰਦੇ ਤੂੰ ਲੈ ਜਾ, ਨਾਲੇ ਤੂੰ ਡਰਿਆ ਨਾ ਕਰ, ਵੇਲਾ ਵੀ ਤਾਂ ਅਸੀਂ ਤੇਰੇ ਭੈਣ ਭਰਾ ਵਾਂ।
ਨਾਲ ਚੰਗੇ ਬੰਦੇ ਵੀ ਹੈਗੇ ਆ।
ਹਾਂਜੀ ਵੀਰ ਜੀ, ਬਹੁਤ ਸਪੋਰਟ ਕਰਦੇ ਉਹਨਾਂ ਨੇ, ਜਾਣੀ ਕਿ ਮੈਨੂੰ ਫੋਨ ਵੀ ਕਰ ਦੇਣਾ ਵੀ ਆ ਤੇਰੀਆਂ ਸਵਾਰੀਆਂ ਖੜੀਆਂ ਲੈ ਜਾ, ਜਾਂ ਮੈਂ ਤੁਰਨ ਵੀ ਲੱਗੀ ਉਹਨਾਂ ਨੇ ਕਹਿ ਦੇਣਾ ਨਹੀਂ ਤੁਹਾਡੇ ਪਿੰਡ ਵਾਲੀਆਂ ਸਵਾਰੀਆਂ ਆਉਣ ਵਾਲੀਆਂ, ਤੁਸੀਂ ਬਹਾ ਕੇ ਲੈ ਜਾਓ। ਇੱਕ ਦਿਨ ਮੈਨੂੰ ਬੱਸ ਵਾਲਾ ਟੱਕਰਿਆ, ਮੇਰੇ ਘਰਾਂ ਦੀਆਂ ਚਾਰ ਸਵਾਰੀਆਂ ਬੈਠੀਆਂ ਘਰੋਂ ਤੇ ਤਿੰਨ ਬਹਿ ਗਈਆਂ ਬਾਹਰਲੇ ਘਰੋਂ। ਉਹ ਕਹਿੰਦੇ ਵੀ ਅਸੀਂ ਦੁਕਾਨ 'ਤੇ ਜਾਣਾ ਵਾ, ਤੇ ਮੈਨੂੰ ਬੱਸ ਵਾਲਾ ਘੇਰ ਕੇ ਕਹਿੰਦਾ ਜਾਂ ਤਾਂ ਮੈਂ ਆਟੋ ਭੰਨ ਦੂੰਗਾ ਤੇ ਜਾਂ ਫਿਰ ਸਾਡੇ ਮੂਹਰੋਂ ਗੇੜਾ ਨਾ ਚੱਕਿਆ ਕਰ, ਮੈਂ ਤੇਰਾ ਜਲੂਸ ਬਹੁਤ ਕੱਢੂੰਗਾ। ਤੇ ਹੁਣ ਮੇਰੇ ਘਰ ਦੇ ਕਹਿੰਦੇ ਸੀ ਮੈਨੂੰ ਬਾਹ ਕੇ ਲੈ ਕੇ ਚੱਲ, ਇਹਨੂੰ ਮੈਂ ਦੱਸਾਂ ਪਤਾ ਵੀ ਕਿਵੇਂ ਬੋਲੀਦਾ ਵਾ। ਤੇ ਫਿਰ ਮੈਨੂੰ ਆਟੋ ਵਾਲਿਆਂ ਦੇ ਬੋਲਦਾ ਕੀ ਸੀ, ਮੈਂ ਕਿਹਾ ਮੈਨੂੰ ਐਂ ਬੋਲਦਾ ਸੀ, ਮੈਂ ਥੋੜ੍ਹਾ ਜਿਹਾ ਘਰੋਂ ਪਰੇਸ਼ਾਨ ਸੀਗੀ ਤੇ ਮੈਂ ਕਿਹਾ ਮੈਂ ਜਾ ਕੇ ਉਹਨੂੰ ਦਵਾਈ ਦਵਾਉਣੀ ਸੀਗੀ, ਡਾਕਟਰ ਦੇ ਲੈ ਕੇ ਜਾਣਾ ਸੀ। ਤੇ ਮੈਂ ਕੁਛ ਨਹੀਂ ਕਿਹਾ, ਮੈਂ ਕਿਹਾ ਤੇਰਾ ਲਾਂਭਾ ਸਿਰ ਮੱਥੇ ਵੀ ਤਿੰਨ ਹੀ ਸਵਾਰੀਆਂ ਬਹਾਈਆਂ ਵਾ। ਕਹਿੰਦਾ ਤੂੰ ਤਾਂ ਦਸ ਸਵਾਰੀਆਂ ਬਹਾ ਕੇ ਲਈ ਜਾਂਦੀ ਆ ਤੇ ਸਾਨੂੰ ਸਵਾਰੀ ਨਹੀਂ ਪੈਣ ਦਿੰਦੀ। ਮੈਂ ਕਿਹਾ ਵੀ ਤੁਹਾਡੇ ਦਸ ਕੀ, ਤੁਸੀਂ ਦਸ ਜਣੇ ਹੋ ਚਲਾਉਣ ਵਾਲੇ, ਜੇ ਮੈਂ ਦੋ ਦੋ ਸਵਾਰੀਆਂ ਵੀ ਲੈ ਗਈ ਤਾਂ ਮੈਂ ਬੱਚਿਆਂ ਦੀ ਰੋਟੀ ਪੂਰੀ ਕਰਨੀ, ਮੈਂ ਕਿਹੜਾ ਕੋਈ ਬੈਂਕ ਕਾਲੀ ਕਰਨੀ। ਕਿ ਮੈਨੂੰ ਆਂਹਦਾ ਹੁਣ ਜੇ ਦੁਬਾਰਾ ਦਿਸ ਗਈ ਨਾ ਅੱਡੇ 'ਤੇ ਸਵਾਰੀ ਚੱਕੀ ਤਾਂ ਮੈਂ ਤੇਰੀ ਆਟੋ ਭੰਨ ਦੇਣੀ।
ਸ- ਅਸੀਂ ਉਸ ਦੇਸ਼ ਦੇ ਵਿੱਚ ਜਾਂ ਸਗੋਂ ਉਸ ਖਿੱਤੇ ਦੇ ਵਿੱਚ ਰਹਿੰਦੇ ਹਾਂ ਜਿਹੜਾ ਲੋਕਾਂ ਦੀ ਮਦਦ ਕਰਨ ਵਾਲਾ ਗਿਣਿਆ ਜਾਂਦਾ, ਵੀ ਪੰਜਾਬ ਤਾਂ ਕਹਿੰਦੇ ਵੀ ਲੋਕਾਂ ਦੀ ਮਦਦ ਬਹੁਤ ਕਰਦਾ। ਇਹ ਗੁਰਸਿੱਖ ਪਰਿਵਾਰ ਹੈ, ਭੈਣ ਦਾ ਅੰਮ੍ਰਿਤ ਛਕਿਆ ਹੋਇਆ, ਪਰ ਇਹ ਇਹਦੇ ਜ਼ਿੰਦਗੀ ਦੇ ਹਾਲਾਤ ਐਸੇ ਬਣ ਗਏ ਕਿ ਬੱਚਿਆਂ ਦੀ ਰੋਟੀ ਲਈ ਇਹਨੂੰ ਕੰਮ ਕਰਨਾ ਪੈ ਰਿਹਾ ਤੇ ਇਹਨੂੰ ਕੰਮ ਵੀ ਨਹੀਂ ਕਰਨ ਦਿੱਤਾ ਜਾ ਰਿਹਾ। ਕਿਹੋ ਜਿਹਾ ਸਾਡੀ ਮਾਨਸਿਕਤਾ ਹੋ ਗਈ, ਕਿਹੋ ਜਿਹੇ ਸਾਡੇ ਨੇਚਰ ਹੋ ਗਿਆ। ਹੁਣ ਤੁਸੀਂ ਦੇਖੋ ਕਿ ਇਸ ਭੈਣ ਦੀ ਜ਼ਿੰਦਗੀ ਬਦਲਣੀ ਚਾਹੀਦੀ ਹੈ ਕਿ ਨਹੀਂ ਬਦਲਣੀ ਚਾਹੀਦੀ, ਕਿ ਐਂ ਰੋਂਦੀ ਇਹ ਜ਼ਿੰਦਗੀ ਕੱਟੂਗੀ। ਇਸ ਲਈ ਅਸੀਂ ਕਦੇ ਵੀ ਇਹੋ ਜਿਹੀ ਵੀਡੀਓ ਨਹੀਂ ਪਾਈ ਕਿ ਇਹਨਾਂ ਦੀ ਮਦਦ ਕਰੋ, ਪਰ ਇਹਨਾਂ ਦੀ ਮਦਦ ਜ਼ਰੂਰ ਕਰੋ। ਇਹਨਾਂ ਦਾ ਇਹਨਾਂ ਕੋਲੇ ਕੋਈ ਇਹੋ ਅੱਜ ਦੇ ਕੋਈ ਵੀ ਸਾਧਨ ਨਹੀਂ ਹੈਗੇ ਆ, ਤੇ ਜੇਕਰ ਤੁਸੀਂ ਮਦਦ ਕਰਨੀ ਚਾਹੁੰਦੇ ਹੋ ਤਾਂ ਮੈਂ ਇਹਨਾਂ ਦਾ ਅਕਾਊਂਟ ਨੰਬਰ ਜਾਂ ਕਿਊ ਆਰ ਕੋਡ ਕੋਈ ਲਗਾਵਾਂਗੇ ਜਿਹੜਾ ਇਹਨਾਂ ਤੱਕ ਪਹੁੰਚ ਸਕੇ। ਇਸ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ।